ਹਾਂ, 7 ਫਰਵਰੀ ਨੂੰ ਸਾਡਾ ਭਰਾ ਕਾਲਾ ਬਾਗੜੀਆਂ ਵਾਲਾ, ਕਾਲਿਆ ਆ ਵੀ ਨੌਜਵਾਨਾਂ ਦੋ ਕਦਮ ਚੱਲ ਕੇ ਖੇਡ ਮੈਦਾਨ ਅੰਦਰ। ਇਹ ਬੜੀ ਦੂਰ ਤੋਂ ਆਇਆ ਹੈ, ਇਹ ਕਪੂਰਥਲੇ ਜ਼ਿਲ੍ਹੇ ਤੋਂ ਆਇਆ ਹੈ। ਇਹਨੇ ਆਪ ਆਪਣੇ ਸਮੇਂ ਦੇ ਵਿੱਚ ਬੜੀ ਤਕੜੀ ਕਬੱਡੀ ਖੇਡੀ ਹੈ ਔਰ ਹੁਣ ਇਹ 7 ਫਰਵਰੀ ਨੂੰ ਆਪਣੇ ਪਿੰਡ ਦੇ ਵਿੱਚ ਮੇਰੇ ਵੀਰੋ ਜ਼ਿਲ੍ਹਾ ਵਾਈਜ਼ ਚੈਂਪੀਅਨਸ਼ਿਪ ਕਰਵਾ ਰਿਹਾ ਹੈ ਔਰ ਜਿਹਦੇ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹੇ ਤੇ ਹਰਿਆਣੇ ਦੇ ਕਿੰਨੇ ਜ਼ਿਲ੍ਹੇ? ਚਾਰ, ਦੋ ਟੀਮਾਂ ਹਰਿਆਣੇ ਦੀਆਂ ਬਣਨਗੀਆਂ, ਇੱਕ ਟੀਮ ਰਾਜਸਥਾਨ ਯੂਪੀ ਦੀ ਬਣੂਗੀ, ਬਾਕੀ ਪੰਜਾਬ ਦੀਆਂ ਟੀਮਾਂ ਖੇਡਣਗੀਆਂ। 7 ਫਰਵਰੀ ਨੂੰ ਆਪ ਸਭ ਨੂੰ ਸੱਦਾ ਹੈ। ਜਿਹੜੇ ਦਰਸ਼ਕ ਵੀਰ ਹਰਿਆਣੇ ਤੋਂ ਦੇਖਣ ਜਾਣਾ ਚਾਹੁੰਦੇ, ਇੱਕ ਦਿਨ ਪਹਿਲਾਂ ਵੀ ਆਉਣ, ਤੁਹਾਡੇ ਰਹਿਣ ਬਹਿਣ ਦਾ ਪ੍ਰਬੰਧ ਪੂਰਾ ਕੀਤਾ ਜਾਊਗਾ। ਮੇਰੇ ਵੀਰੋ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ, ਨਹੀਂ ਤੇ ਦਰਸ਼ਕਾਂ ਲਈ ਅੱਧਾ ਮਿੰਟ ਹੀ ਰੁਕ ਲੈ ਹੁਣ ਤੂੰ, ਇੱਧਰ ਗੱਲ ਚੱਲੀ ਜਾਂਦੀ ਹੈ, ਤੂੰ ਪਾਣੀ ਨਾ ਵੱਢ ਵਿੱਚ ਫੋਟੋ ਵਾਲਾ। ਨਹੀਂ ਤੇ ਦਰਸ਼ਕਾਂ ਲਈ ਬਹੁਤ ਘੱਟ ਲੋਕ ਸੋਚਦੇ ਹੁੰਦੇ ਐ ਯਾਰ ਵੀ ਕੋਈ ਗੱਲ ਨਹੀਂ, ਦਰਸ਼ਕ ਆਉਂਦੇ ਐ, ਪਰ ਵੀਰ ਨੇ ਆਖਿਆ ਵੀ ਇੱਕ ਦਿਨ ਪਹਿਲਾਂ ਜਿਹੜਾ ਆਉਣਾ ਚਾਹੁੰਦਾ ਹੋਵੇ ਆਇਓ, ਅਸੀਂ ਪੈਣ ਬਹਿਣ ਦਾ ਪ੍ਰਬੰਧ ਵੀ ਤੁਹਾਡੇ ਲਈ ਕਰਾਂਗੇ, ਪਰ ਸਾਡੇ ਮੇਲੇ ਤੇ ਤੁਸੀਂ ਜ਼ਰੂਰ ਆਇਓ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਕਾਲਾ ਬਾਗੜੀਆਂ ਵਾਲਾ ਆਪਣੇ ਸਾਥੀਆਂ ਦੇ ਨਾਲ ਵੱਡਾ ਮੇਲਾ।